ਸੰਤੋਖਸਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ, ਜਿੱਥੇ ਦੀ ਇੱਕ ਵਿਲੱਖਣ ਤਸਵੀਰ ਜਿਹੜੀ ਹੈ ਦੇਖਣ ਨੂੰ ਜ਼ਰੂਰ ਮਿਲਦੀ ਪਈ ਹੈ। ਸਰੋਵਰ ਦੀ ਸਫਾਈ ਦਾ ਜਿਹੜਾ ਕੰਮ ਹੈ, ਜਿਹੜੀ ਕਾਰ ਸੇਵਾ ਉਹ ਚੱਲਦੀ ਪਈ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਅਨੇਕਾਂ ਸਾਲਾਂ ਬਾਅਦ ਇਹ ਸੇਵਾ ਆਉਂਦੀ ਹੈ, ਤਾਂ ਜਦੋਂ ਇਹ ਸੇਵਾ ਆਉਂਦੀ ਹੈ ਤਾਂ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਪਹੁੰਚਦੀ ਹੈ, ਆਪਣੇ ਆਪ ਨੂੰ ਵਡਭਾਗਾ ਮੰਨਦੀ ਹੈ ਕਿ ਇਹ ਸੇਵਾ ਅਸੀਂ ਵੀ ਕਰਨ ਵਾਸਤੇ ਪਹੁੰਚੇ ਹਾਂ। ਤਾਂ ਇਹ ਸੇਵਾ ਕਿਤੇ ਨਾ ਕਿਤੇ ਹਰ ਕੋਈ ਕਰਨਾ ਚਾਹੁੰਦਾ ਹੈ। ਵੱਖ-ਵੱਖ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਸੰਗਤ ਇੱਥੇ ਨਤਮਸਤਕ ਹੋਣ ਵਾਸਤੇ ਪਹੁੰਚਦੀ ਵੀ, ਜਿਹੜੀ ਸੇਵਾ ਕਰਦੀ ਹੋਈ ਨਜ਼ਰ ਆ ਰਹੀ ਹੈ। ਦੇਖੋ ਕਿਸ ਤਰੀਕੇ ਨਾਲ ਸੇਵਾਵਾਂ ਚੱਲਦੀ ਪਈ ਹੈ। ਤਾਂ ਵਡਭਾਗਾ ਮੰਨਦੀ ਹੈ ਸੰਗਤ ਜਦੋਂ ਇਸ ਜਗ੍ਹਾ ਤੇ ਪਹੁੰਚਦੀ ਹੈ, ਇਸ ਤਰ੍ਹਾਂ ਦੇ ਗੁਰੂ ਘਰ ਦੇ ਵਿੱਚ ਪਹੁੰਚ ਕੇ ਸੇਵਾ ਕੀਤੀ ਜਾਂਦੀ ਤੇ ਆਪਣੇ ਆਪ ਨੂੰ ਵਡਭਾਗਾ ਮੰਨਦੀ ਹੈ ਸੰਗਤ। ਤੇ ਇਹ ਜਿਹੜੀ ਤਸਵੀਰ ਹੈ ਕਿਤੇ ਨਾ ਕਿਤੇ ਦੱਸਦੀ ਪਈ ਹੈ ਕਿ ਕਿਸ ਤਰੀਕੇ ਦੇ ਨਾਲ ਉਤਸ਼ਾਹ ਵਾ ਸੰਗਤ ਦੇ ਵਿੱਚ। ਸ਼੍ਰੀ ਸੰਤੋਖਸਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਅਸੀਂ ਮੌਜੂਦ ਹੈ, ਗੁਰਦੁਆਰਾ ਸੰਤੋਖਸਰ ਸਾਹਿਬ। ਤਾਂ ਇੱਕ ਵਾਰ ਇਕੱਠ ਦਿਖਾ ਦਿਓ ਸੰਗਤ ਦਾ ਵੀ ਕਿਸ ਤਰੀਕੇ ਦੇ ਨਾਲ ਸਰੋਵਰ ਦੇ ਕੰਢੇ ਦੇ ਉੱਤੇ ਸੰਗਤ ਬੈਠੀ ਹੋਈ ਹੈ ਵੱਡੀ ਗਿਣਤੀ ਵਿੱਚ। ਹਰ ਕਿਸੇ ਨੂੰ ਇੰਤਜ਼ਾਰ ਹੈ ਕਿ ਸਾਡਾ ਨੰਬਰ ਕਦੋਂ ਲੱਗੇਗਾ, ਕਦੋਂ ਅਸੀਂ ਇਹ ਸੇਵਾ ਕਰਾਂਗੇ। ਤਾਂ ਇਹ ਸੇਵਾ ਕਿਤੇ ਨਾ ਕਿਤੇ ਦੱਸਦੀ ਜ਼ਰੂਰ ਹੈ ਕਿ ਉਤਸ਼ਾਹ ਕਿੰਨਾ ਸੰਗਤ ਵਿੱਚ, ਉਤਸ਼ਾਹ ਕਿੰਨਾ ਹੈ। ਸ਼੍ਰੀ ਸੰਤੋਖਸਰ ਸਾਹਿਬ ਦੇ ਵਿੱਚ ਬੱਚੇ, ਜਵਾਨ, ਬਜ਼ੁਰਗ, ਭੈਣਾਂ, ਹਰ ਕੋਈ ਕਿਤੇ ਨਾ ਕਿਤੇ ਸੇਵਾ ਕਰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਆ ਦੇਖ ਸਕਦੇ ਹੋ, ਇਹ ਇੱਕ ਅਨੋਖੀ ਤਸਵੀਰ ਹੈ ਜਿਹੜੀ ਤੁਸੀਂ ਦੇਖਦੇ ਪਏ ਹੋ। ਤਾਂ ਦੇਖ ਸਕਦੇ ਹੋ ਕਿ ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਹੋਇਆ ਹਰ ਕੋਈ ਕਿਤੇ ਨਾ ਕਿਤੇ ਨਜ਼ਰ ਆਉਂਦਾ ਪਿਆ। ਸੰਗਤ, ਇਹ ਸੇਵਾ ਵਾਕਿਆ ਹੀ ਨਹੀਂ ਲੱਭਣੀ ਜਿਹੜੀ ਸੇਵਾ ਇਸ ਗੁਰੂ ਘਰ ਦੇ ਵਿੱਚ ਨਜ਼ਰ ਆ ਰਹੀ ਹੈ।
ਸੇਵਾ ਨਹੀਂ ਲੱਭਣੀ, ਸੇਵਾ ਜਦੋਂ ਦੀ ਬੰਦ ਹੋ ਗਈ ਮੁੜ ਕੇ ਚੱਲੀ।
ਕੀ ਕਹਿਣਾ ਚਾਹੁੰਦੇ ਜੇ? ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ, ਸੇਵਾ ਕਰਨ ਦਾ ਬਲ ਬਖਸ਼ੇ। ਇਹ ਸੇਵਾ ਬੜੇ ਪੂਰਨ ਭਾਗਾਂ ਵਾਲਿਆਂ ਨੂੰ ਲੱਭਦੀ ਹੁੰਦੀ ਹੈ। ਇਹੀ ਸੇਵਾ ਜਿਉਂ ਦਰਬਾਰ ਸਾਹਿਬ ਦੀ ਸੇਵਾ ਹੋਈ, ਉੱਥੇ ਪੰਪ ਲੱਗੇ, ਸਾਨੂੰ ਉਮੀਦ ਨਹੀਂ ਵੀ ਮੁੜ ਕੇ ਮਿਲੂਗੀ, ਪਰ ਇਹ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਚੜ੍ਹਦੀ ਕਲਾ ਵੇ ਸੇਵਾ ਕਰੋ ਸਾਰੇ ਨਾਲੇ।
ਅਨੇਕਾਂ ਅਨੇਕਾਂ ਸਾਲਾਂ ਬਾਅਦ ਇਹ ਸੇਵਾ ਹੁੰਦੀ ਹੈ,
ਬੜੇ ਸਾਲਾਂ ਬਾਅਦ ਮਿਲੀ ਆ ਤੇ ਗਾੜੀ ਜੀਵਨ ਦਾ ਪਤਾ ਨਹੀਂ ਸਵਾਸ ਆਉਣੇ ਕਿ ਨਹੀਂ ਆਉਣੇ। ਚੜ੍ਹਦੀ ਕਲਾ ਕਰੇ ਸਾਰੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤਾਂ ਬਿਲਕੁਲ ਇਹ ਦੇਖ ਸਕਦੇ ਹੋ। ਸੰਗਤ ਸਤਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਕਿਤੇ ਨਾ ਕਿਤੇ ਆਪਣੇ ਆਪ ਨੂੰ ਵਡਭਾਗਾ ਮੰਨਦੀ ਪਈ ਹੈ ਕਿ ਅਸੀਂ ਅੱਜ ਦੇ ਦਿਨ, ਯਾਨੀ ਕਿ ਇਹ ਜਿਹੜੀ ਸੇਵਾ ਨਿਭਾਉਂਦੇ ਪਏ ਹਾਂ, ਅਨੇਕਾਂ ਸਾਲਾਂ ਬਾਅਦ ਜਿਹੜੀ ਸੇਵਾ ਆਉਂਦੀ ਪਈ ਹੈ ਉਹ ਸੇਵਾ ਅਸੀਂ ਨਿਭਾਉਂਦੇ ਹਾਂ ਤਾਂ ਖੁਸ਼ੀ ਹੁੰਦੀ ਹੈ, ਖੁਸ਼ੀ ਮਿਲਦੀ ਪਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਟਰਾਲੀਆਂ ਭਰ ਭਰ ਕੇ ਜਿਹੜੇ ਪਿੰਡਾਂ ਤੋਂ ਲੋਕ ਆਏ ਨੇ, ਜਿਹੜੇ ਪਿੰਡਾਂ ਤੋਂ ਸ਼ਰਧਾਲੂ ਆਏ ਨੇ, ਉਹ ਟਰਾਲੀਆਂ ਭਰ ਭਰ ਕੇ ਜਿਹੜੀ ਗਾਰ ਹੈ ਸਰੋਵਰ ਦੇ ਵਿੱਚੋਂ ਨਿਕਲਦੀ ਪਈ ਹੈ ਉਹ ਲੈ ਕੇ ਜਾ ਰਹੇ ਆਪਣੇ ਪਿੰਡਾਂ ਦੇ ਵਿੱਚ ਲੈ ਕੇ ਜਾ ਰਹੇ ਆ, ਤਾਂ ਜੋ ਆਪਣੀ ਪੈਲੀ ਦੇ ਵਿੱਚ, ਆਪਣੇ ਘਰ ਦੇ ਵਿੱਚ ਉਹ ਜਿਹੜੀ ਗਾਰ ਹੈ, ਵਾਹਿਗੁਰੂ ਦੇ ਘਰ ਦੀ ਗਾਰ ਜਿਹੜੀ ਉਹ ਰੱਖੀ ਜਾਵੇ। ਤਾਂ ਕਿਤੇ ਨਾ ਕਿਤੇ ਇਹ ਪ੍ਰਸ਼ਾਦ ਦੇ ਰੂਪ ਦੇ ਵਿੱਚ ਇਹ ਹਰ ਕੋਈ ਕਿਤੇ ਨਾ ਕਿਤੇ ਲੈ ਕੇ ਜਾਂਦਾ ਪਿਆ। ਤਾਂ ਇਹ ਉਤਸ਼ਾਹ ਵਾ, ਇਹ ਪੰਜਾਬ ਦੇ ਜਿਹੜੇ ਲੋਕ ਨੇ ਉਹ ਸ਼ਰਧਾਲੂਆਂ ਦੇ ਵਿੱਚ ਉਤਸ਼ਾਹ ਨਜ਼ਰ ਆਉਂਦਾ ਪਿਆ, ਜਿਹੜਾ ਸਾਫ਼ ਤੌਰ ਤੇ ਦੇਖਣ ਨੂੰ ਮਿਲਦਾ ਪਿਆ। ਗੁਰੂ ਘਰ ਦੇ ਵਿੱਚ ਆ ਕੇ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਹਰ ਕੋਈ ਆਪਣੇ ਆਪ ਨੂੰ ਵਡਭਾਗਾ ਜ਼ਰੂਰ ਮੰਨਦਾ ਪਿਆ। ਦੇਖੋ ਉਹ ਥੱਲੇ ਜੇ ਸਰੋਵਰ ਦੇ ਵਿੱਚ ਦੇਖੀਏਗਾ ਕਿਸ ਤਰ੍ਹਾਂ ਚੌਂਕੜੇ ਮਾਰ-ਮਾਰ ਬੈਠੇ ਹੋਏ ਨੇ, ਜਿਹੜੀਆਂ ਭੈਣਾਂ ਨੇ ਕਿਸ ਤਰ੍ਹਾਂ ਚੌਂਕੜੇ ਮਾਰ-ਮਾਰ ਬੈਠੇ ਨੇ ਇੱਥੇ ਜਿਹੜੇ ਸੇਵਾ ਕਰਦੇ ਨਜ਼ਰ ਆ ਰਹੇ ਨੇ। ਇਹ ਤਸਵੀਰ ਜਿਹੜੀ ਆ ਕਿਤੇ ਨਾ ਕਿਤੇ ਆਹ ਦੇਖੋ ਕਿਸ ਤਰੀਕੇ ਦੇ ਨਾਲ, ਕਿਆ ਖੂਬਸੂਰਤ ਤਸਵੀਰ ਹੈ। ਸਤਿਨਾਮ ਵਾਹਿਗੁਰੂ ਦਾ ਜਾਪ ਚੱਲਦਾ ਪਿਆ। ਅੱਧੀਆਂ ਅੱਧੀਆਂ ਲੱਤਾਂ ਜਿਹੜੀਆਂ ਨੌਜਵਾਨਾਂ ਦੀਆਂ ਵੇਖੋ ਕਿਸ ਤਰੀਕੇ ਨਾਲ ਵਿੱਚ ਵੜੀਆਂ ਹੋਈਆਂ ਇਸ ਗਾਰ ਦੇ। ਸੋ ਦੇਖ ਸਕਦੇ ਹੋ ਕਿ ਕਿੰਨੇ ਉਤਸ਼ਾਹ ਦੇ ਵਿੱਚ ਹੈ ਸੰਗਤ, ਕਿੰਨੇ ਉਤਸ਼ਾਹ ਦੇ ਵਿੱਚ ਹੈ, ਕਿਸ ਤਰੀਕੇ ਦੇ ਨਾਲ ਦੇਖੋ ਸੇਵਾ ਕਰਦੀ ਹੋਈ ਨਜ਼ਰ ਆ ਰਹੀ ਹੈ ਸੰਗਤ ਗੁਰੂ ਘਰ ਦੇ ਵਿੱਚ। ਆਪਣੇ ਆਪ ਨੂੰ ਵਡਭਾਗਾ ਮੰਨਦੀ ਪਈ ਹੈ ਕਿ ਸਾਡੇ ਕਰਮਾਂ ਦੇ ਵਿੱਚ ਵੀ ਇਹ ਸੇਵਾ ਲਿਖੀ ਸੀ ਤੇ ਅਸੀਂ ਇੱਥੇ ਪਹੁੰਚੇ ਹਾਂ ਤਾਂ ਸੇਵਾ ਨਿਭਾਉਂਦੇ ਪਏ ਹਾਂ। ਵਿੱਚ ਪਹੁੰਚੇ ਹਾਂ ਤਾਂ ਦੇਖੋ ਕਿਸ ਤਰੀਕੇ ਨਾਲ ਸੰਗਤ ਨਤਮਸਤਕ ਹੋਣ ਵਾਸਤੇ ਪਹੁੰਚੀ ਹੋਈ ਹੈ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਹੋਈ ਸੰਗਤ ਸ਼੍ਰੀ ਸੰਤੋਖਸਰ ਸਾਹਿਬ ਸਰੋਵਰ ਦੀ ਸੇਵਾ ਕਰਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅਨੇਕਾਂ ਸਾਲਾਂ ਬਾਅਦ ਇਹ ਸਰੋਵਰ ਦੀ ਸੇਵਾ ਆਉਂਦੀ ਹੈ। ਪੰਜ ਸਰੋਵਰ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਤਾਂ ਕਿਤੇ ਨਾ ਕਿਤੇ ਹਰ ਇੱਕ ਦੀ ਸੇਵਾ ਸ਼ੁਰੂ ਕਰ ਹੋਣੀ ਜਾ ਰਹੀ ਹੈ। ਇੱਕ ਤੋਂ ਬਾਅਦ ਇੱਕ ਗੁਰਦੁਆਰੇ ਸਾਹਿਬ ਦੀ ਸੇਵਾ ਜਿਹੜੀ ਉਹ ਲਗਾਤਾਰ ਕੀਤੀ ਜਾਏਗੀ। ਸੋ ਦੇਖ ਸਕਦੇ ਹੋ।
ਸੰਗਤ ਜੀ, ਦੇਖੋ ਕਿਸ ਤਰੀਕੇ ਦੇ ਨਾਲ ਟਰਾਲੀਆਂ ਦੇ ਵਿੱਚ ਭਰਦੇ ਪਏ ਨੇ। ਇਹ ਜਿਹੜੀ ਗਾਰ ਹੈ, ਪ੍ਰਸ਼ਾਦ ਦੇ ਰੂਪ ਦੇ ਵਿੱਚ ਟਰਾਲੀਆਂ ਦੇ ਵਿੱਚ ਭਰਦੇ ਹੋਏ ਨਜ਼ਰ ਆ ਰਹੀ ਹੈ ਸੰਗਤ, ਜਿਹੜੀ ਵੱਖ-ਵੱਖ ਜਗ੍ਹਾ ਤੋਂ ਉੱਥੋਂ ਸੰਗਤ ਆਈ ਆ। ਤਾਂ ਆਪਣੇ ਪਿੰਡਾਂ ਦੇ ਵਿੱਚ ਲੈ ਕੇ ਜਾਣ ਦੀ ਤਿਆਰੀ ਆ। ਸ਼੍ਰੀ ਸੰਤੋਖਸਰ ਸਾਹਿਬ ਮੌਜੂਦ ਆ, ਅੰਮ੍ਰਿਤਸਰ ਸਾਹਿਬ, ਸ਼੍ਰੀ ਸੰਤੋਖਸਰ ਸਾਹਿਬ ਮੌਜੂਦ ਹੈ, ਜਿੱਥੇ ਦੀ ਇਹ ਅਨੋਖੀ ਸੇਵਾ ਦੇਖਣ ਨੂੰ ਮਿਲਦੀ ਪਈ ਹੈ। ਤੇ ਗੁਰੂ ਦੇ ਪਿਆਰਿਆਂ ਨਾਲ ਗੱਲਬਾਤ ਵੀ ਅਸੀਂ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਫਤਿਹ।
ਫਤਿਹ ਜੀ।
ਕੀ ਕਹਿਣਾ ਚਾਹੁੰਦੇ ਜੀ, ਅੱਜ ਸ਼੍ਰੀ ਸੰਤੋਖਸਰ ਸਾਹਿਬ ਟਾਹਲੀ ਸਾਹਿਬ ਪਹੁੰਚੇ ਹੋ, ਸੇਵਾ ਕਰਦੇ ਪਏ ਹੋ?
ਬਾਬਾ ਜੀ, ਬਹੁਤ ਜ਼ਿਆਦਾ ਆਨੰਦ ਆਉਂਦਾ ਗੁਰੂ ਘਰ ਸੇਵਾ ਕਰਨ ਦਾ ਜੀ।
ਅੱਛਾ, ਟਰਾਲੀਆਂ ਭਰ ਭਰ ਜਿਹੜੀ ਸੰਗਤ ਹੈ ਲੈ ਕੇ ਜਾ ਰਹੀ ਹੈ ਪ੍ਰਸ਼ਾਦ ਦੇ ਰੂਪ ਦੇ ਵਿੱਚ ਸਰੋਵਰ ਦੀ ਗਾਰ।
ਹਾਂਜੀ, ਕਰੋ ਬਾਬਾ।
ਇਹ ਕੋਈ ਸੰਗਤਾਂ ਵਾਹਿਗੁਰੂ ਆਪਣੇ ਪਿੰਡਾਂ ਨੂੰ, ਘਰਾਂ ਨੂੰ ਲੈ ਕੇ ਜਾ ਰਹੀ ਆ ਸਾਰੀ ਗਾਰ ਜਿਹੜੀ ਆ।
ਹਾਂ।
ਇਹ ਗਾਰ ਨਹੀਂ, ਇਹ ਕਹਿ ਰਿਹਾ ਜਾ ਰਿਹਾ ਵੀ ਸੰਗਤ ਦਾ, ਗੁਰੂ ਘਰ ਦਾ ਪ੍ਰਸ਼ਾਦ ਹੀ ਆ।
ਪ੍ਰਸ਼ਾਦ ਹੀ ਹੈ, ਬਿਲਕੁਲ।
ਹਾਂਜੀ।
ਤੇ ਦਿਲ ਨੂੰ ਤਸੱਲੀ ਮਿਲੀ ਹੈ, ਸੰਤੁਸ਼ਟੀ ਮਿਲੀ ਹੈ?
ਮੈਂ ਕਹਿੰਦਾ ਵੀ ਇਹਦੇ ਨਾਲ ਵੱਡਾ ਆਨੰਦ ਦੁਨੀਆ ਤੇ ਹੋਰ ਕਿਤੇ ਹੈ ਹੀ ਨਹੀਂ ਜੇ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ, ਸ਼ਰਧਾਲੂ ਜਿਹੜੇ ਬੜੇ ਵੇਖਦੇ ਹੋਣਗੇ?
ਲੋਕਾਂ ਨੂੰ ਇਹੋ ਕਹਿਣਾ ਚਾਹੁੰਦੇ ਨੇ ਵੀ ਜੇ ਇੱਥੇ ਆਣ ਕੇ ਜ- ਜਿੱਦਾਂ ਮਹਾਰਾਜ ਕਰਮਾਂ ਵਾਲੇ ਬੰਦੇ ਨੂੰ ਸੇਵਾ ਬਖਸ਼ਦੇ ਆ।
ਹਫ਼ਤਾ ਬਾਬਾ ਜੀ ਸੇਵਾ ਹੈਗੀ ਆ, ਗੁਰੂ ਘਰ ਆਓ ਤੇ ਸੇਵਾ ਕਰੋ।
ਬਿਲਕੁਲ ਬਿਲਕੁਲ, ਗੁਰੂ ਘਰ ਆਓ ਤੇ ਸੇਵਾ ਕਰੋ। ਦੇਖੋ, ਟਰਾਲੀਆਂ ਭਰ ਭਰ ਕੇ ਇੱਥੋਂ ਪ੍ਰਸ਼ਾਦ ਲੈ ਕੇ ਜਾਂਦੀ ਪਈ ਹੈ ਸੰਗਤ। ਇਹ ਤਸਵੀਰ ਹੈ ਅੰਮ੍ਰਿਤਸਰ ਸਾਹਿਬ ਦੀ, ਟਾਹਲੀ ਸਾਹਿਬ ਗੁਰਦੁਆਰਾ ਸੰਤੋਖਸਰ ਸਾਹਿਬ ਸਰੋਵਰ ਹੈ, ਜਿੱਥੇ ਇਹ ਸੇਵਾ ਚੱਲਦੀ ਪਈ ਹੈ। ਇਹ ਖਾਸ ਤਸਵੀਰ ਹੈ ਅੰਮ੍ਰਿਤਸਰ ਦੀ। ਸੋ ਧੰਨਵਾਦ, ਜਰੂਰ ਇੱਥੇ ਪਹੁੰਚੋ, ਆਪਣੀ ਸੇਵਾ ਨਿਭਾਓ।